ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਤਾਂ ਵੀਡੀਓ ਤੇ ਜਾਣ ਤੋਂ ਆਪਾਂ ਸਾਰੇ ਵੀਰ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਾਂ ਨੂੰ ਬੇਟੇ ਦੇ ਬਰਥਡੇ ਦੀਆਂ ਵਿਸ਼ੇਜ ਭੇਜੀਆਂ, ਵਧਾਈਆਂ ਦਿੱਤੀਆਂ। ਆਪਾਂ ਉਹਨਾਂ ਦਾ ਜੀ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ, ਅੱਗੇ ਜਿਨ੍ਹਾਂ ਵੀਰ ਭੈਣਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਤੇ ਪੇਜਾਂ ਨੂੰ, ਇਟਾਲੀਅਨ ਵੋਇਸ ਨੂੰ ਤੇ SIMRAN ITALY ਨੂੰ ਤੇ ਫੇਸਬੁੱਕ ਤੇ ਜਿਹੜਾ ਆਪਣਾ ਪੇਜ ਆ, ਉਹਨਾਂ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਉਹ ਕਰ ਲੈਣ, ਤਾਂ ਕਿ ਇਟਲੀ ਦੀ ਕੋਈ ਵੀ ਜਿਹੜੀ ਆ ਇਮੀਗ੍ਰੇਸ਼ਨ ਨੂੰ ਲੈ ਕੇ ਜਾਂ ਜਿਹੜੇ ਵੀਰ ਭੈਣ ਇੱਥੇ ਆ ਚੁੱਕੇ ਆ ਜਾਂ ਜਿਹੜੇ ਆ ਰਹੇ ਆ ਤੇ ਉਹਨਾਂ ਨੇ ਕੋਈ ਵੀ ਆਪਾਂ ਤੋਂ ਜਾਣਕਾਰੀ ਲੈਣੀ ਹੁੰਦੀ ਆ ਜਾਂ ਕਿਸੇ ਵੀ ਚੀਜ਼ ਬਾਰੇ ਉਹਨਾਂ ਨੂੰ ਨਹੀਂ ਨੌਲੇਜ ਹੁੰਦੀ ਜਾਂ ਇੱਥੇ ਆ ਕੇ ਪੇਪਰ ਜਮ੍ਹਾਂ ਕਰਾਉਣ ਦੀ ਜਾਂ ਕੰਮਾਂ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਵੀ ਨੌਲੇਜ ਲੈਣੀ ਹੁੰਦੀ ਆ, ਤਾਂ ਆਪਣੇ ਚੈਨਲਾਂ ਤੋਂ ਤੁਸੀਂ ਲੈ ਸਕਦੇ ਆ। ਤੇ ਬਾਕੀ ਜਿਹੜੀ ਵੀ ਕੋਈ ਨਵੀਂ ਜਾਣਕਾਰੀ ਹੁੰਦੀ ਆ, ਪੇਪਰਾਂ ਦੇ ਵਿੱਚ ਬਦਲਾਵ ਹੁੰਦਾ ਨਵੀਂ, ਜਿਵੇਂ ਫਲੂਸੀ ਦੇ ਵਿੱਚ, ਜਿਵੇਂ ਕਿ ਹੁਣ ਫਿਰ ਪੇਪਰ ਖੁੱਲ੍ਹਣ ਜਾ ਰਹੇ ਆ ਤੇ ਉਹਦੇ ਵਿੱਚ ਬਦਲਾਅ ਹੁੰਦਾ, ਤੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਉਹ ਜਿਹੜੀ ਖਬਰ ਆ, ਜਿਹੜੇ ਨਵੇਂ ਵੀਰ ਭੈਣਾਂ ਨੇ ਆਪਦੇ ਪੇਪਰ ਭਰਨੇ ਆ ਜਾਂ ਜਿਹੜੇ ਇੱਥੇ ਬੈਠੇ ਆਪਦੇ ਰਿਸ਼ਤੇਦਾਰਾਂ ਦੇ ਜਾਂ ਕਿਸੇ ਦੇ ਹੋਰ ਪੇਪਰ ਭਰਾਉਣੇ ਆ, ਤੇ ਉਹ ਜਿਹੜੀ ਤੁਹਾਨੂੰ ਖਬਰ ਆ ਸਭ ਤੋਂ ਪਹਿਲਾਂ ਤੁਹਾਡੇ ਕੋਲ ਆ ਜਾਵੇ ਤੇ ਤੁਹਾਨੂੰ ਮਿਲ ਜਾਵੇ। ਠੀਕ ਆ ਜੀ, ਅੱਜ ਦਾ ਆਪਾਂ ਚੱਲਦੇ ਹਾਂ ਆਪਣੇ ਜਿਹੜਾ ਮੇਨ ਟੋਪਿਕ ਆ ਉਹਨੂੰ ਲੈ ਕੇ, ਕਿਉਂਕਿ ਬਹੁਤ ਵੀਰ ਭੈਣਾਂ ਦੇ ਕਮੈਂਟ ਇਹੀ ਆਉਂਦੇ ਆ ਕਿ ਵੀ ਜਿਨ੍ਹਾਂ ਦੇ ਹਜੇ ਤੱਕ ਪੇਪਰ ਨਹੀਂ ਨਿਕਲੇ, 9 ਮਹੀਨਿਆਂ ਵਾਲੇ ਡੋਮੈਸਟਿਕ ਤੇ ਸਾਲ ਵਾਲੇ। ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਤੋਂ ਹੀ ਦੱਸਦੇ ਆਏ ਹਾਂ, ਹੈ ਨਾ, ਵੀ 9 ਮਹੀਨਿਆਂ ਵਾਲੇ ਤੇ ਜਿਹੜੇ ਸਾਲ ਵਾਲੇ ਪੇਪਰ ਆ, ਜਿਹੜੇ 5 ਨੂੰ 12 ਨੂੰ ਕਲਿੱਕ ਹੋਏ ਸੀਗੇ, 12 ਫਰਵਰੀ ਨੂੰ, ਤੇ ਉਹਨਾਂ ਦਾ ਜਿਹੜਾ ਕੋਟਾ ਸੀਗਾ ਵੀ ਮਤਲਬ ਕੋਟਾ ਜਿਹੜਾ ਜ਼ਿਆਦਾ ਸੀ, ਭਰੇ ਘੱਟ ਗਏ ਸੀ। ਤੇ ਉਸ ਤੋਂ ਬਾਅਦ ਜਿਹੜੇ ਡੋਮੈਸਟਿਕ ਪੇਪਰ ਸੀ ਉਹਨਾਂ ਦਾ ਕੋਟਾ ਜਿਹੜਾ ਬਹੁਤ ਘੱਟ ਸੀ ਤੇ ਭਰੇ ਜਿਹੜੇ ਬਹੁਤ ਜ਼ਿਆਦਾ ਗਏ ਸੀ। ਉਦੋਂ ਬਾਅਦ ਇਹਨਾਂ ਨੇ ਵੀ ਲੇਡੀਜ਼ ਨੂੰ ਪਹਿਲ ਦੇ ਦਿੱਤੀ ਸੀਗੀ ਕਿ ਜਿੰਨੇ ਵੀ ਡੋਮੈਸਟਿਕ ਪੇਪਰ ਭੈਣਾਂ ਨੇ ਜਾਂ ਬੇਟੀਆਂ ਨੇ ਜਿਨ੍ਹਾਂ ਨੇ ਵੀ ਭਰੇ ਸੀਗੇ, ਉਹਨਾਂ ਦੇ ਜਿਹੜੇ ਡੋਮੈਸਟਿਕ ਪੇਪਰ ਆ ਉਹ ਨਿਕਲ ਚੁੱਕੇ ਆ, ਤੇ ਹਜੇ ਜਿਹੜੇ ਵੀਰਾਂ ਨੇ ਭਰੇ ਸੀ ਉਹਨਾਂ ਦੇ ਵੀ ਨਿਕਲੇ ਨਹੀਂ ਸੀਗੇ, ਹੈ ਨਾ। ਤੇ ਉਹਦੇ ਕਰਕੇ ਆਪਾਂ ਉਹਨਾਂ ਨੂੰ ਤੁਹਾਨੂੰ ਦੱਸਿਆ, ਹਰੇਕ ਵੀਡੀਓ 'ਚ ਦੱਸਦੇ ਹਾਂ, ਫਿਰ ਵੀ ਵੀਰਾਂ ਦੇ ਕਮੈਂਟ ਆਉਂਦੇ ਆ ਟਾਈਮਿੰਗ ਦਾ ਵੀ ਦੱਸੋ। ਵੀ ਆਪਾਂ ਕਹਿੰਦੇ ਵੀ ਡੋਮੈਸਟਿਕ ਪੇਪਰਾਂ ਬਾਰੇ ਆਪਾਂ ਫਿਲਹਾਲ ਕੁਛ ਵੀ ਨਹੀਂ ਕਹਿ ਸਕਦੇ, ਹੈ ਨਾ, ਵੀ ਹੋ ਸਕਦਾ ਵੀ ਤੁਹਾਡੇ ਨਿਕਲੇ ਆਉਣ, ਪਰ ਜਿੱਥੋਂ ਤੱਕ ਆਪਾਂ ਨੂੰ ਲੱਗਦਾ ਵੀ ਡੋਮੈਸਟਿਕ ਪੇਪਰਾਂ ਦਾ ਜਿਹੜਾ ਕੋਟਾ ਬਹੁਤ ਘੱਟ ਸੀਗਾ, ਉਹਦੀ ਵਜ੍ਹਾ ਨਾਲ ਵੀ ਜਿੰਨੇ ਕੁ ਨਿਕਲਣੇ ਸੀਗੇ ਉਹ ਪੇਪਰ ਨਿਕਲ ਚੁੱਕੇ ਆ। ਅੱਗੇ ਆਪਾਂ ਗੱਲ ਕਰਦੇ ਹਾਂ 9 ਮਹੀਨਿਆਂ ਵਾਲੇ ਤੇ ਸਾਲ ਵਾਲੇ ਪੇਪਰਾਂ ਦੀ। ਵੀਰਾਂ ਦੇ ਬਹੁਤ ਜਿਹੜੇ ਕਮੈਂਟ ਆ ਰਹੇ ਆ ਵੀ ਸਾਡੇ ਹਜੇ ਤੱਕ Nulla Osta ਨਹੀਂ ਮਿਲਿਆ, ਨਿਕਲੇ ਨਹੀਂ ਗੇ, ਤੇ ਉਹਨਾਂ ਲਈ ਖੁਸ਼ਖਬਰੀ ਆ ਵੀ ਜਿਹੜਾ 9 ਮਹੀਨਿਆਂ ਵਾਲੇ ਤੇ ਸਾਲ ਵਾਲੇ ਪੇਪਰ ਆ ਵੀ ਉਹਨਾਂ ਦਾ ਜਿਹੜੇ ਦੂਜੀ ਲਿਸਟ ਆ ਕੋਟੇ ਦੀ ਵੰਡ ਉਹ ਹੋ ਚੁੱਕੀ ਆ। ਜਿਹੜਾ ਹੁਣ 22,968 ਮਤਲਬ ਹੋਰ ਕੋਟਾ ਇਹਨਾਂ ਨੇ ਵੰਡਿਆ ਵਾ। ਜਿਹੜੇ ਵੀਰਾਂ ਦੇ ਭੈਣਾਂ ਦੇ ਹਜੇ 9 ਮਹੀਨਿਆਂ ਵਾਲੇ, ਸਾਲ ਵਾਲੇ, ਸੀਜ਼ਨਲ, ਨੌਨ ਸੀਜ਼ਨਲ ਪੇਪਰ ਨਹੀਂ ਨਿਕਲੇਗੇ ਤੇ ਉਹ ਮਤਲਬ ਹੁਣ ਉਹਨਾਂ ਦੇ ਨਿਕਲ ਸਕਦੇ ਆ। ਆਪਦੀ ਤੁਸੀਂ ਤਿਆਰੀ ਰੱਖੋ। ਤੇ ਜਿਹੜੇ ਵੀਰ ਭੈਣਾਂ ਦੇ ਕੋਟੇ 'ਚ ਵੀ ਨਾਂ ਆ ਚੁੱਕੇ ਆ, ਕੋਈ ਪੇਪਰਾਂ ਦੀ ਵਾਧ ਘਾਟ ਕਰਕੇ ਪੇਪਰ ਹਜੇ ਨਹੀਂ ਨਿਕਲੇਗੇ, ਤੇ ਉਹ ਡਾਕੂਮੈਂਟ ਮਾਲਕਾਂ ਤੋਂ ਮੰਗੇ ਹੋਣਗੇ ਤੇ ਉਹ ਮਾਲਕ ਜਦੋਂ ਡਾਕੂਮੈਂਟ ਦੇ ਦੇਣਗੇ ਤੇ ਉਹਨਾਂ ਦੇ ਵੀ ਪੇਪਰ ਆ ਜਿਹੜੇ ਨਿਕਲ ਆਉਣਗੇ। ਇਹ ਸੀ ਜੀ ਆਪਣੀ Good news.
ਆਪਾਂ ਕੋਲੇ ਖਬਰ ਆਈ ਨੂੰ ਤਾਂ 2 ਦਿਨ ਹੋ ਗਏ ਸੀਗੇ, ਪਰ ਟਾਈਮ ਨਹੀਂ ਲੱਗਾ। ਆਪਣੇ ਵੈਸੇ ਦੂਜੇ ਚੈਨਲ 'ਤੇ ਇਟਾਲੀਅਨ ਵੋਇਸ 'ਤੇ ਆਪਾਂ ਜਿਹਨੇ ਵੀ ਇਹ ਪੂਰੀ ਖਬਰ ਦੀ ਜਾਣਕਾਰੀ ਲੈਣੀ ਆ, ਸੁਣਨੀ ਆ, ਉੱਥੇ ਲਿੰਕ ਵੀ ਸ਼ੇਅਰ ਕੀਤਾ ਵਾ, ਉੱਥੇ ਵੀ ਤੁਸੀਂ ਜਾ ਕੇ ਜਿਹੜੀ ਪੂਰੀ ਖਬਰ ਆ ਤੁਸੀਂ ਸੁਣ ਵੀ ਸਕਦੇ ਆ, ਦੇਖ ਵੀ ਸਕਦੇ ਆ। ਆਪਣਾ ਤਾਂ ਮੇਨ ਥੋੜ੍ਹਾ ਇੰਨਾ ਕੁ ਕੰਮ ਹੁੰਦਾ 5-7 ਮਿੰਟਾਂ ਦਾ ਵੀਡੀਓ ਪਾਉਣ ਦਾ, ਤਾਂ ਕਿ ਜਿਹੜੇ ਵੀਰ ਭੈਣ ਇੱਧਰ ਜੁੜੇ ਆ ਹੈ ਨਾ ਆਪਣੇ ਚੈਨਲ 'ਤੇ, ਕਿਉਂਕਿ ਆਪਣਾ ਜਿਹੜਾ ਫੈਮਿਲੀ ਆਪਾਂ ਵੀਡੀਓ ਵੀ ਪਾਉਂਦੇ ਹਾਂ, ਵਲੋਗ ਪਾਉਂਦੇ ਹਾਂ, ਬਹੁਤ ਹੀ ਇੱਥੇ ਉਹ ਵੀਰ ਭੈਣ ਵੀ ਜੁੜੇ ਆ ਜਿਹੜੇ ਆਪਣੇ ਇਹ ਚੈਨਲ ਦੇਖਦੇ ਆ, ਜਿਹੜੇ ਜਾਂ ਇਟਲੀ ਆਉਣਾ ਚਾਹੁੰਦੇ ਆ ਜਾਂ ਜਿਹੜੇ ਇੱਥੇ ਬੈਠੇ ਆ ਹੈ ਨਾ, ਜਿਨ੍ਹਾਂ ਨੇ ਪੇਪਰ ਭਰਾਏ ਆ ਜਾਂ ਜਿਨ੍ਹਾਂ ਦੇ ਹਜੇ ਪੇਪਰ ਨਹੀਂ ਨਿਕਲੇਗੇ, ਅਤੇ ਉਹਨਾਂ ਲਈ ਆਪਾਂ ਇਹ ਸਪੈਸ਼ਲ ਵੀਡੀਓ ਪਾਉਂਦੇ ਹੁੰਦੇ ਹਾਂ ਵੀ ਤੁਹਾਨੂੰ ਮੇਨ ਮੇਨ ਆਪਾਂ ਜਾਣਕਾਰੀ ਦਿੰਦੇ ਹੁੰਦੇ ਹਾਂ। ਬਾਕੀ ਤੁਸੀਂ ਪੂਰੀ ਡਿਟੇਲ 'ਚ ਵੀਡੀਓ ਤੁਸੀਂ ਇਟਾਲੀਅਨ ਵੋਇਸ 'ਤੇ ਜਾ ਕੇ ਦੇਖ ਸਕਦੇ ਆ, ਅਤੇ ਜਾਂ ਆਪਣੇ ਫੇਸਬੁੱਕ ਪੇਜ ਆ ਪੰਜਾਬੀ ਤੜਕਾ, ਉਹ ਤੁਸੀਂ ਫੋਲੋ ਕਰਕੇ ਉਹਦੇ 'ਤੇ ਵੀ ਪੂਰੀ ਵੀਡੀਓ ਸੁਣ ਸਕਦੇ ਆ। ਹਾਂਜੀ, ਬਾਕੀ ਭੈਣਾਂ ਦੇ ਵੀ ਕਮੈਂਟ ਆਉਂਦੇ ਆ ਬਈ ਜੀ ਕੀ ਹਜੇ ਅਸੀਂ ਪੇਪਰ ਭਰਾਉਣੇ ਆ, ਭਰਾ ਸਕਦੇ ਹਾਂ, ਜਾਂ ਤੁਸੀਂ ਸਾਡੇ ਪੇਪਰ ਭਰਾ ਸਕਦੇ ਆ, ਵੀ ਅਸੀਂ ਵੀ ਇਟਲੀ ਆਉਣਾ ਚਾਹੁੰਦੇ ਹਾਂ। ਦੇਖੋ ਜੀ, ਭੈਣਾਂ ਲਈ ਆਪਾਂ ਕਹਿੰਦੇ ਆ ਰਹੇ ਹਾਂ ਵੀ ਹਜੇ ਵੀ ਕੋਟਾ ਹੈਗਾ, ਭੈਣਾਂ ਨੇ ਜੇ ਕਿਸੇ ਨੇ ਵੀ ਪੇਪਰ ਭਰਾਉਣੇ ਆ ਤੁਸੀਂ ਪੇਪਰ ਭਰਾ ਸਕਦੇ ਆ, ਅਤੇ ਤੁਹਾਡਾ ਕੋਟਾ ਹਜੇ ਹੈਗਾ ਵਾ, ਤੁਹਾਡੇ ਪੇਪਰ ਨਿਕਲਣਗੇ ਵੀ 100% ਤੁਹਾਡੇ ਪੇਪਰ ਆ ਜਿਹੜੇ ਨਿਕਲਣਗੇ। ਅਤੇ ਬਾਕੀ ਵੀਰਾਂ ਦੇ ਕਮੈਂਟ ਹੁੰਦੇ ਆ ਵੀ ਹੁਣ ਫੇਰ ਜੀ ਜੁਲਾਈ 'ਚ ਫੇਰ ਪੇਪਰ ਖੁੱਲ੍ਹਣੇ ਆ, ਬਈ ਹੁਣ ਫੇਰ ਜੂਨ 'ਚ ਫਾਈਲਾਂ ਤਿਆਰ ਹੋਣੀਆਂ ਜੁਲਾਈ 'ਚ। ਇਹ ਆਪਾਂ ਤੁਹਾਨੂੰ ਦੂਸਰੇ ਚੈਨਲ 'ਤੇ ਵੀ ਦੱਸਦੇ ਹਾਂ, ਮੈਂ ਵੀ ਤੁਹਾਨੂੰ ਇਹ ਚੈਨਲ 'ਤੇ ਦੱਸ ਚੁੱਕੀ ਹਾਂ ਵੀ ਜੁਲਾਈ 'ਚ ਜਿਹੜੇ ਪੇਪਰ ਹੁਣ ਭਰੇ ਜਾਣੇ ਆ ਜਾਂ ਫਾਈਲਾਂ ਤਿਆਰ ਹੋਣੀਆਂ, ਇਹ ਹੋਰ ਪੇਪਰ ਆ, ਹੋਰ ਕੈਟਾਗਰੀ ਦੇ ਆ, ਜਿਵੇਂ ਹੋਟਲ ਟੂਰਿਸਟ ਬੇਸ 'ਤੇ ਆ, ਇਸ ਤਰ੍ਹਾਂ ਦਾ। ਇਹ ਪੂਰੀ ਤੁਸੀਂ ਜਿਹੜੀ ਖਬਰ ਆ ਆਪਣੇ ਦੂਜੇ ਚੈਨਲ 'ਤੇ ਪੂਰੀ ਡਿਟੇਲ 'ਚ ਤੁਸੀਂ ਦੇਖ ਸਕਦੇ ਆ। ਬਾਕੀ ਜਿਹੜੇ ਕੱਚੇ ਵੀਰ ਆ ਉਹਨਾਂ ਲਈ ਬਈ ਪੱਕੇ ਹੋਣ ਲਈ ਸੈਨਾਤੋਰੀਆ ਵੀ ਹੁਣ ਕਹਿੰਦੇ ਖੁੱਲ੍ਹਣਾ ਵਾ, ਅਤੇ ਉਹਦੇ ਲਈ ਵੀ ਆਪਾਂ ਗੱਲ ਸੁਣੀ ਹੋਈ ਆ। ਆਪਣੇ ਕੋਲ ਪੂਰੀ ਖਬਰ ਜਿਹੜੀ ਸਰਕਾਰੀ ਖਬਰ ਨਹੀਂ ਆਈ, ਜਦੋਂ ਵੀ ਆਈ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆ ਆਪਣੇ ਇਸ ਚੈਨਲ 'ਤੇ ਇਟਾਲੀਅਨ ਵੋਇਸ 'ਤੇ ਸਭ ਤੋਂ ਪਹਿਲਾਂ ਤੁਹਾਨੂੰ ਉਹ ਖਬਰ ਸੁਣਨ ਨੂੰ ਮਿਲ ਜਾਂਦੀ ਹੁੰਦੀ ਆ। ਹਾਂਜੀ, ਆਪਣਾ ਮੇਨ ਤਾਂ ਮਕਸਦ ਅੱਜ ਇਹੀ ਸੀਗਾ ਵੀ ਤੁਹਾਨੂੰ ਦੱਸਣਾ ਸੀ ਵੀ ਜਿਹੜੀ ਕੋਟਿਆਂ ਦੀ ਲਿਸਟ ਆ ਦੂਸਰੀ, ਉਹ ਜਾਰੀ ਹੋ ਚੁੱਕੀ ਆ। ਮੇਰੇ ਕੋਲ ਹੁਣ 5-10 ਮਿੰਟ ਸੀਗੇ ਅਤੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਦੀ ਹਾਂ। ਵੀਰ ਭੈਣ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਅਤੇ ਉਹਨਾਂ ਨੂੰ ਵੀ ਆਪਾਂ ਦੱਸ ਦਿੰਦੇ ਹਾਂ ਬਈ ਜਿਹੜੀ ਆ ਇਹ ਕੋਈ ਵੀ ਜਿਨ੍ਹਾਂ ਦੇ ਹਜੇ ਪੇਪਰ ਨਹੀਂ ਨਿਕਲੇ, ਤੁਸੀਂ ਟੈਨਸ਼ਨ ਨਾ ਲਓ, ਤੁਹਾਡੇ ਪੇਪਰ ਆ ਜਿਹੜੇ ਜ਼ਰੂਰ ਨਿਕਲ ਆਉਣਗੇ। ਹਾਂਜੀ, ਇਹ ਸੀਗੀ ਜੀ ਅੱਜ ਦੀ ਆਪਣੀ ਮੇਨ ਮੇਨ ਵੀਡੀਓ। ਬਾਕੀ ਜ਼ਿਆਦਾ ਤਾਂ ਕਮੈਂਟ ਇਸੇ ਨੂੰ ਹੀ ਲੈ ਕੇ ਆਉਂਦੇ ਆ ਵੀਰ ਭੈਣਾਂ ਦੇ। ਬਾਕੀ ਜਿਹੜੀ ਆਪਾਂ ਭੈਣਾਂ ਦੇ ਕਮੈਂਟ ਹੁੰਦੇ ਹੁੰਦੇ ਵੀ ਅਸੀਂ ਪੇਪਰ ਭਰਾਉਣੇ ਆ ਜਾਂ ਭਰਾ ਸਕਦੇ ਹਾਂ, ਤੁਸੀਂ ਦੇਖੋ ਜੀ, ਜਿਹੜੇ ਭੈਣਾਂ ਨੇ ਤੁਹਾਡਾ ਜੇ ਕੋਈ ਇੱਥੇ ਰਿਸ਼ਤੇਦਾਰ ਹੈਗਾ ਜਾਂ ਕੋਈ ਤੁਹਾਡੀ ਇੱਥੇ ਕਿਸੇ ਦੀ ਜਾਣ ਪਛਾਣ ਹੈਗੀ ਆ, ਉਹਨਾਂ ਨੂੰ ਕਹਿ ਕੇ ਤੁਸੀਂ ਕੋਈ ਵਧੀਆ ਜਿਹੇ ਵਕੀਲ ਦੇਖ ਕੇ ਜਾਂ ਕੋਈ ਪੇਪਰ ਵੀ ਭਰਾਉਂਦਾ ਵਾ ਉਹਨੂੰ ਦੇਖ ਕੇ ਤੁਸੀਂ ਗੱਲਬਾਤ ਕਰਕੇ ਆਪਦੇ ਪੇਪਰ ਆ ਜਿਹੜੇ ਭਰਾ ਸਕਦੇ ਆ। ਕੋਟਾ ਹੈਗਾ ਵਾ, ਸਿਰਫ ਭੈਣਾਂ ਲਈ ਆ, ਵੀਰਾਂ ਲਈ ਨਹੀਂ। ਜੇ ਕਿਸੇ ਵੀ ਭੈਣ ਨੇ ਪੇਪਰ ਭਰਾਉਣੇ ਆ ਹੁਣ ਭਰਾ ਸਕਦੇ ਆ ਅਤੇ ਉਹ ਨਿਕਲਣਗੇ ਵੀ 100%। ਠੀਕ ਆ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ, ਅਤੇ ਜਿਹੜੀ ਆਪਾਂ ਮੇਨ ਤੁਹਾਨੂੰ ਗੱਲ ਦੱਸਣੀ ਸੀਗੀ ਵੀ ਕੋਟਿਆਂ ਦੀ ਵੰਡ ਹੋ ਚੁੱਕੀ ਆ, ਉਹਨੂੰ ਲੈ ਕੇ ਆਪਾਂ ਵੀਡੀਓ ਬਣਾਈ ਆ। ਠੀਕ ਆ ਜੀ, ਹੁਣ ਜੇ ਕੋਈ ਬੋਲਣ 'ਚ ਗਲਤੀ ਹੋ ਗਈ ਹੋਈ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਮਿਲਾਂਗੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।